ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਜੁੜ ਚੁੱਕੇ ਆ ਜੀ ਏਕਤਾ ਮਿਸ਼ਨ ਦੇ ਨਾਲ ਤੇ ਅੱਜ ਤੁਹਾਨੂੰ ਅਸੀਂ ਪੰਜਾਬ ਦੇ ਸਾਡੇ ਬਹੁਤ ਹੀ ਪ੍ਰਸਿੱਧ ਨਗਰ, ਅਸੀਂ ਪਿੰਡ ਚਕਰ ਦੀ ਧਰਤੀ ਤੇ ਖੜ੍ਹੇ ਆ ਤੇ ਜਿੱਥੇ ਖੜ੍ਹੇ ਆ ਇੱਥੇ ਕਲਗੀਆਂ ਵਾਲੇ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਦਸਵੇਂ ਪਾਤਸ਼ਾਹ ਜੀ ਨੇ ਇੱਥੇ ਚਰਨ ਪਾ ਕੇ ਪਵਿੱਤਰ ਕੀਤਾ ਹੋਇਆ ਇਸ ਸਥਾਨ ਨੂੰ ਤੇ ਇਸ ਪਿੰਡ ਤੇ ਪੂਰੀ ਕਿਰਪਾ ਵਾਹਿਗੁਰੂ ਦੀ ਸੱਚੇ। ਦੁਨੀਆ ਵਿੱਚ ਨਾਮ ਪਤਾ ਕਿ ਪਿੰਡ ਚਕਰ ਹੈਗਾ ਸਾਡੇ ਮਾਲਵੇ ਦਾ, ਜਿਸ ਪਿੰਡ ਵਿੱਚ ਭਾਵੇਂ ਪਿੰਡ ਦੇ ਵਿਕਾਸ ਪੱਖੋਂ, ਭਾਵੇਂ ਪ੍ਰਬੰਧ ਪੱਖੋਂ ਆਪਾਂ ਜਾਣਦੇ ਹੀ ਆ ਸਾਰੇ। ਸੋ ਅਸੀਂ ਤੁਹਾਨੂੰ ਇੱਥੇ ਲਾਈਵ ਕਰਨ ਦਾ ਮਕਸਦ ਇਹ ਆ, ਕੋਈ ਵੀਡੀਓ ਬਣਾਉਣਾ ਜਾਂ ਮੋਬਾਈਲ ਤੇ ਆਪਾਂ ਕੋਈ ਇਹ ਕਲਿੱਪਾਂ ਵਾਲੀ ਚੀਜ਼ ਤਾਂ ਆਪਾਂ ਬਹੁਤ ਸਾਲਾਂ ਬਾਅਦ ਸ਼ੁਰੂ ਕੀਤੀ ਆ। ਇਹ ਸੇਵਾ ਬਹੁਤ ਸਾਲ ਕੈਮਰਿਆਂ ਤੋਂ ਬਿਨਾਂ ਹੀ ਚੱਲਦੀ ਰਹੀ। ਤਕਰੀਬਨ 10-11 ਸਾਲ ਤੱਕ ਕਦੇ ਫੋਨ ਵਾਲੀ ਇਹਦੇ ਵਿੱਚ ਗੱਲਬਾਤ ਨਹੀਂ ਆਈ ਸੀ। ਹੁਣ ਜਦੋਂ ਦੀ ਸੇਵਾ ਪਿੰਡ ਰੂਮੀ ਦੀ ਧਰਤੀ ਤੇ ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਤੋਂ ਗਈ ਤੇ ਉਹ ਤਿੰਨ ਪਾਤਸ਼ਾਹੀਆਂ ਦੀ ਛਤਰ ਛਾਇਆ ਹੇਠ ਹੀ ਅੱਜ ਸੇਵਾ ਚੱਲ ਰਹੀ ਆ। ਅੱਜ ਇੱਥੇ ਵੀ ਪਾਤਸ਼ਾਹ ਜੀ ਦੇ ਚਰਨ ਪਾਏ ਨੇ ਉਹੀ ਸਤਿਗੁਰ ਜੀ ਦੇ। ਸੋ ਅੱਜ ਸੇਵਾ ਇੱਥੋਂ ਬਣ ਕੇ ਗਈ ਅੱਜ ਇਸ ਨਗਰ ਦੀ ਸੇਵਾ। ਹੁਣ ਇਹ ਸੇਵਾ ਸੰਗਤਾਂ ਦੀ ਹੋ ਚੁੱਕੀ ਆ। ਸੰਗਤਾਂ ਆਪ ਹੀ ਚਲਾ ਰਹੀਆਂ ਨੇ ਇਹ ਸੇਵਾ ਨੂੰ, ਸੰਗਤਾਂ ਆਪ ਹੀ ਪ੍ਰਬੰਧ ਕਰ ਰਹੀਆਂ ਨੇ, ਸਾਰਾ ਕੁਝ ਆਪ ਹੀ ਬਣਾ ਰਹੀਆਂ ਨੇ। ਸੋ ਅੱਜ ਇਸੇ ਦੀ ਇੱਕ ਮਿਸਾਲ ਸਾਡਾ ਪਿੰਡ ਚੱਕਰ ਆ, ਜਿੱਥੇ ਸਾਡੇ ਵੀਰ ਹਰਜੀਤ ਸਿੰਘ ਸਾਡੇ ਵਿਚਕਾਰ ਖੜ੍ਹਾ। ਬਹੁਤ ਲੰਮੇ ਸਮੇਂ ਤੋਂ ਹੀ ਬਾਈ ਜੀ ਪਹਿਲਾਂ ਵੀ ਆਪਣੇ ਸਮੁੱਚੇ ਨਗਰ ਵੱਲੋਂ ਤਖਤਪੁਰਾ ਸਾਹਿਬ ਵੀ ਸਹਿਯੋਗ ਕਰਦੇ ਸੀਗੇ ਤੇ ਫਿਰ ਬਾਈ ਹੁਣਾਂ ਨੇ ਇਹ ਵੀ ਵਿਚਾਰ ਕਰਕੇ ਪਿੰਡ ਪੱਧਰ ਤੇ ਵੀ ਸੰਗਤ ਨੇ ਉਪਰਾਲਾ ਕੀਤਾ ਵੀ ਹਰੇਕ ਮਹੀਨੇ 'ਚ ਇੱਕ ਦਿਨ ਪਿੰਡ ਵੱਲੋਂ ਪੱਕਾ ਰੱਖ ਲਿਆ ਗਿਆ ਕਿ ਮਹੀਨੇ ਦੀ 8 ਤਰੀਕ ਦੀ ਸਾਰੀ ਸੇਵਾ ਸਾਡੇ ਨਗਰ ਦੀ ਆ। ਇਸ ਤਰ੍ਹਾਂ ਵਿਚਾਰ ਵਾਹਿਗੁਰੂ ਨੇ ਆਪ ਵੀ ਬਖਸ਼ੀ, ਦਸਵੇਂ ਪਾਤਸ਼ਾਹ ਜੀ ਨੇ ਆਪ ਹੀ ਸੋਝੀ ਪਾਈ। ਕਿਉਂ ਕਰਕੇ ਆਪਾਂ ਤਾਂ ਰੋਜ਼ ਅਰਦਾਸ ਹੀ ਇਹ ਕਰਦੇ ਆਂ ਵੀ ਸਤਿਗੁਰ ਜੀ ਆਪ ਜੀ ਦੀ ਅਗਵਾਈ 'ਚ ਤੁਰਨ ਲੱਗੇ ਆ। ਤਕਰੀਬਨ 4-5 ਹਜ਼ਾਰ ਇਨਸਾਨਾਂ ਦਾ ਦਾਣਾ ਪਾਣੀ ਆ, ਕੋਈ ਛੋਟਾ ਮੋਟਾ ਕਾਰਜ ਨਹੀਂ ਜੀ ਇਹ। ਇੱਕ ਹਿਸਾਬ ਦਾ ਇੱਕ ਸਮਾਗਮ ਆ ਜਿਹੜਾ ਆਪਾਂ ਰੋਜ਼ ਕਰਦੇ ਆ। ਇੱਕ ਭੋਗ ਆਪਾਂ ਕੋਈ ਸਾਂਝਾ ਪਾਉਂਦੇ ਆ ਤਾਂ ਕਿੰਨੀ ਸੰਗਤ ਹੋ ਜਾਂਦੀ ਹੈ ਤੇ ਇਹਦੇ ਵਿੱਚ ਸਾਰੇ ਹਸਪੀਟਲ ਨੇ, ਪਰਿਵਾਰ ਨੇ, ਮਰੀਜ਼ ਨੇ, ਬੇਸਹਾਰੇ ਨੇ, ਕਈ ਪੁਲ ਥੱਲੇ ਰਹਿ ਰਹੇ ਨੇ। ਇਸ ਕਰਕੇ ਇਹਦੇ ਵਿੱਚ ਸਾਰੇ ਉਸ ਤਰ੍ਹਾਂ ਦੇ ਲੋਕ ਆਉਂਦੇ ਨੇ ਜਿਨ੍ਹਾਂ ਨੂੰ ਬਹੁਤ ਲੋੜ ਹੈ, ਇੱਕ ਇੱਕ ਪ੍ਰਸ਼ਾਦੇ ਦੀ ਕਦਰ ਕਰਦੇ ਨੇ, ਉਹਨਾਂ ਤੱਕ ਇਹ ਸੇਵਾ ਪਹੁੰਚਦੀ ਹੈ। ਇਹ ਗੱਡੀਆਂ ਚੱਲਦੇ ਫਿਰਦੇ ਸਥਾਨ ਨੇ, ਇਹਨਾਂ ਵਿੱਚ ਲੋਡ ਹੋ ਕੇ ਹਸਪਤਾਲਾਂ ਵਿੱਚ ਆਪਾਂ ਪਹੁੰਚਣਾ। ਤੁਹਾਨੂੰ ਅਸੀਂ ਲਾਈਵ ਹੁਣ ਤੁਸੀਂ ਸਾਰੇ ਵੇਖਣ ਲੱਗ ਗਏ ਆ ਸੋਸ਼ਲ ਮੀਡੀਆ ਤੇ ਕਿ ਕਿਸ ਤਰ੍ਹਾਂ ਹਸਪਤਾਲਾਂ ਦੇ ਵਿੱਚ ਕਿੰਨੀਆਂ ਲੰਮੀਆਂ ਕਤਾਰਾਂ ਜਿਹੜੀਆਂ ਖੜ੍ਹੀਆਂ ਹੁੰਦੀਆਂ, ਉਹਨਾਂ ਵਿੱਚ ਜਾ ਕੇ ਸਾਰਾ ਰਾਸ਼ਨ ਜਿਹਦੇ ਵਿੱਚ ਖਿਚੜੀ, ਦਾਲ, ਦੁੱਧ, ਪ੍ਰਸ਼ਾਦਾ ਬਣਾਇਆ ਜਾਂਦਾ। ਇਹ ਤਾਂ ਅਸੀਂ ਤੁਹਾਡੇ ਸਾਰਿਆਂ ਦੇ ਅੱਗੇ ਲਿਆ ਰਹੇ ਹਾਂ ਕਿ ਇੱਕ ਇੱਕ ਪਿੰਡ ਇਸ ਤਰ੍ਹਾਂ ਜੁੜ ਗਏ ਆਪਾਂ ਇਸ ਕਾਰਜ ਨਾਲ, ਤਾਂ ਜੋ ਆਪਾਂ ਪੰਜਾਬ ਦੇ ਵਿੱਚ ਹੋਰ ਵੱਧ ਚੜ੍ਹ ਕੇ ਹੋਰ ਇਲਾਕਿਆਂ ਤੱਕ, ਹੋਰ ਜ਼ਿਲ੍ਹਿਆਂ ਤੱਕ ਆਪਾਂ ਫੇਰ ਹੀ ਜਾ ਪਾਵਾਂਗੇ। ਲੋੜ ਬਹੁਤ ਹੈ ਇਸ ਮਿਸ਼ਨ ਨੂੰ ਅੱਗੇ ਲਿਜਾਣ ਦੀ। ਸਾਨੂੰ ਸਾਰੇ ਜ਼ਿਲ੍ਹਿਆਂ ਦਾ ਸੰਪਰਕ ਹੋ ਰਿਹਾ, ਪਰ ਅਸੀਂ ਜਿਵੇਂ ਜਿਵੇਂ ਸੰਗਤਾਂ ਖੜ੍ਹੀ ਜਾਣਗੀਆਂ ਪਿੰਡ, ਉਸ ਹਿਸਾਬ ਨਾਲ ਸੇਵਾ ਵਾਹਿਗੁਰੂ ਆਪ ਹੀ ਅੱਗੇ ਲਈ ਜਾਣਗੇ। ਹੁਣ ਵੀ ਆਪਾਂ ਦੋ ਜ਼ਿਲ੍ਹਿਆਂ ਤੱਕ ਤਾਂ ਜਾਣ ਲੱਗ ਹੀ ਗਏ ਆ, ਤੀਜੇ ਜ਼ਿਲ੍ਹੇ 'ਚ ਵੀ ਹੁਣ ਫਰੀਦਕੋਟ ਹੋ ਗਿਆ ਤੇ ਚੰਡੀਗੜ੍ਹ PGI hospital ਹੋ ਗਿਆ, ਇਹ ਦੋ ਹਸਪੀਟਲਾਂ ਵਿੱਚ ਵੀ ਆਪਾਂ ਲਿਜਾ ਸਕਦੇ ਹਾਂ। ਉਹਦੇ ਲਈ ਆਪਾਂ ਆਉਣ ਵਾਲੇ ਸਮੇਂ 'ਚ ਜਿਵੇਂ ਗੁਰੂ ਸਾਹਿਬ ਦਾ ਹੁਕਮ ਹੋਇਆ। ਸੋ ਬਾਈ ਜੀ, ਕੋਈ ਤੁਸੀਂ ਦੱਸੋ ਜ਼ਰੂਰ, ਪਿੰਡ ਵੱਲੋਂ ਤੁਸੀਂ ਕੋਈ ਉਪਰਾਲਾ ਕੀਤਾ?
ਚਲੋ, ਇਹ ਬਾਈ ਹੋਰਾਂ ਦਾ ਵਡੱਪਣ ਆ, ਨਹੀਂ ਕੋਈ ਕੈਮਰੇ ਅੱਗੇ ਸ਼ਬਦ ਕਹੇ, ਪਰ ਇਹ ਸਾਰੀ ਸੇਵਾ ਅੱਜ ਇਹ ਸਿੰਘ ਖੜ੍ਹੇ ਨੇ, ਸੇਵਾਦਾਰ ਖੜ੍ਹੇ ਨੇ, ਭੁਝੰਗੀ ਖੜ੍ਹੇ ਨੇ, ਪ੍ਰਬੰਧਕ ਖੜ੍ਹੇ ਨੇ ਤੇ ਬਹੁਤ ਸਾਡੀਆਂ ਮਾਵਾਂ ਤੇ ਭੈਣਾਂ ਜਿਨ੍ਹਾਂ ਨੇ ਪ੍ਰਸ਼ਾਦਾ ਬਣਾ ਕੇ ਉਹ ਘਰੇ ਵੀ ਜਾ ਚੁੱਕੇ ਨੇ। ਸਭ ਨੇ ਆਪਣਾ ਆਪਣਾ ਸਹਿਯੋਗ ਕੀਤਾ। ਗਰਮੀ ਬਹੁਤ ਆ ਹੁਣ, ਹੁਣ ਤਪਣ ਲੱਗ ਗਈ ਆ ਧਰਤੀ, ਧੁੱਪੇ ਪੈਰ ਰੱਖਣਾ ਮੁਸ਼ਕਲ ਹੋ ਚੱਲਿਆ ਦਿਨਾਂ ਦੇ ਵਿੱਚ, ਤੇ ਲੋਅ ਬਹੁਤ ਤੇਜ਼ ਤਪਦੀ ਹੁੰਦੀ ਹੈ ਜਦੋਂ ਪ੍ਰਸ਼ਾਦਾ ਪਕਾਉਣਾ ਹੁੰਦਾ। ਤੇ ਉਹ ਸਾਡੀਆਂ ਜਿਹੜੀਆਂ ਮਾਵਾਂ ਭੈਣਾਂ, ਉਹਨਾਂ ਦੇ ਚਰਨਾਂ ਵਿੱਚ ਨਮਨ ਹੀ ਆ, ਜੋ ਇਹ ਸੇਵਾ ਦਾ ਮੁੱਢ ਨੇ, ਜੋ ਇਹ ਸੇਵਾ ਦੇ ਜੜ ਨੇ, ਜਿਨ੍ਹਾਂ ਕਰਕੇ ਇੰਨਾ ਲੰਗਰ ਪੱਕਦਾ, ਫੇਰ ਜਾ ਕੇ ਹਸਪਤਾਲ ਮਰੀਜ਼ਾਂ ਵਿੱਚ, ਪਰਿਵਾਰਾਂ ਵਿੱਚ ਜਾ ਕੇ ਵਰਤਦਾ। ਇਹ ਸਾਡੀਆਂ ਮਾਵਾਂ ਭੈਣਾਂ ਦੇ ਹੱਥੋਂ ਹੀ ਬਣਿਆ ਹੋਇਆ ਪ੍ਰਸ਼ਾਦਾ ਹੁੰਦਾ। ਸਾਰੀ ਸੰਗਤ ਜਦੋਂ ਰਲ ਮਿਲ ਕੇ ਇਹ ਕਾਰਜ ਕਰਦੀ ਹੈ, ਜਿਹਦੇ ਵਿੱਚ ਗੁਰੂ ਦੀ ਕਲਾ ਵਰਤਦੀ ਹੈ ਆਪਣੇ ਆਪ ਪ੍ਰਤੱਖ। ਅਸੀਂ ਤਾਂ ਵੇਖ ਹੀ ਰਹੇ ਹਾਂ, ਸਾਨੂੰ ਤਾਂ ਰੋਜ਼ ਪ੍ਰਤੱਖ ਵਾਹਿਗੁਰੂ ਦਿਖਾ ਰਿਹਾ ਵੀ ਇਹ ਸੇਵਾ ਐਂ ਚੱਲੀ ਜਾਂਦੀ ਆ। ਸੋ ਇਹ ਗੁਰੂ ਸਾਹਿਬ ਦਾ ਕਾਰਜ ਆ ਤੇ ਸੱਚੇ ਪਾਤਸ਼ਾਹ ਆਪ ਕਰਾਉਂਦੇ ਨੇ। ਅੱਜ ਅਸੀਂ ਪਿੰਡ ਚਕਰ ਦੀ ਧਰਤੀ ਤੇ ਤੁਹਾਨੂੰ ਲੈ ਕੇ ਆਏ ਆ, ਦਰਸ਼ਨ ਕਰਾਏ ਆ। ਆਉਣ ਵਾਲੇ ਸਮੇਂ ਵਿੱਚ ਆਪਾਂ ਹੋਰ ਪਿੰਡ ਪੱਧਰ ਤੇ ਪਿੰਡ ਨੂੰ ਵੀ ਜਿਵੇਂ ਅਸੀਂ ਤੁਹਾਡੇ ਅੱਗੇ ਲਿਆ ਸਕੇ ਕੋਈ ਵੀਡੀਓ ਦੇ ਰੂਪ ਵਿੱਚ, ਅਸੀਂ ਸਾਰੇ ਉਪਰਾਲਿਆਂ ਨੂੰ ਲਿਆਉਂਦੇ ਰਵਾਂਗੇ। ਮਹਾਰਾਜ ਸੱਚੇ ਪਾਤਸ਼ਾਹ ਦਾ ਬਖਸ਼ਿਆ ਕਾਰਜ ਆ। ਏਕਤਾ ਮਿਸ਼ਨ ਚੈਨਲ ਵੀ ਵਾਹਿਗੁਰੂ ਦਾ ਹੀ ਬਖਸ਼ਿਆ ਹੋਇਆ। ਇਹਦੇ ਵਿੱਚ ਸਾਰਿਆਂ ਨੂੰ ਖੁੱਲ੍ਹਾ ਸੱਦਾ, ਕੋਈ ਕਿਸੇ ਕੌਮ ਨਾਲ ਸੰਬੰਧ ਰੱਖਦਾ, ਇਹਦੇ ਵਿੱਚ ਕੋਈ ਭੇਦਭਾਵ ਤਾਂ ਹੈ ਨਹੀਂ। ਸੋ ਸਾਰੇ ਜੁੜ ਵੀ ਸਕਦੇ ਆ ਤੇ ਜੁੜੇ ਹੋਏ ਵੀ ਆ। ਸਾਰੇ ਇੱਕ ਹੋਈਏ ਤੇ ਸਾਰਾ ਪੰਥ ਸਾਡਾ ਇੱਕ ਨਿਸ਼ਾਨ ਦੇ ਥੱਲੇ ਹੋਊਗਾ ਜਦੋਂ, ਤਾਂ ਮਸਲੇ ਸਾਡੇ ਹੱਲ ਫੇਰ ਹੀ ਹੋਣੇ ਆ। ਆਪਾਂ ਆਪਸੀ ਗਿਲੇ ਸ਼ਿਕਵੇ ਹੁਣ ਛੱਡ ਦਈਏ ਤੇ ਅੱਜ ਲੋੜ ਆ ਸਾਨੂੰ ਇੱਕ ਨਿਸ਼ਾਨ ਦੇ ਥੱਲੇ ਇਕੱਠੇ ਹੋਣ ਦੀ। ਆਹੀ ਸਹੀ ਸਮਾਂ ਵਾ। ਪੁਰਾਣੇ ਸਮਿਆਂ ਵਿੱਚ ਸਿੰਘਾਂ ਦੀ ਇਕੱਤਰਤਾ ਹੀ ਸੀ ਜਿਹੜੀ ਸਾਨੂੰ ਇੰਨੇ ਸ਼ਹੀਦੀਆਂ ਵਿੱਚੋਂ ਵੀ ਇੱਥੇ ਤੱਕ ਲੈ ਕੇ ਆਈ ਆ। ਜਦੋਂ ਭਾਈ ਤਾਰੂ ਸਿੰਘ ਜੀ, ਭਾਈ ਮਣੀ ਸਿੰਘ ਜੀ ਬੰਦ-ਬੰਦ ਕੱਟੇ ਗਏ, ਖੋਪਰ ਲਹੇ ਨੇ, ਭਾਈ ਸੁਬੇਗ ਸਿੰਘ, ਸ਼ਹਿਬਾਜ਼ ਸਿੰਘ ਜੀ ਪਿਓ ਪੁੱਤਰ ਚਰਖੜੀਆਂ ਤੇ ਚੜ੍ਹੇ ਨੇ। ਉਹ ਜਿਹੜਾ ਸਾਰਾ ਦੌਰ ਸੀਗਾ, ਉਹ ਦੌਰ ਦੇ ਵਿੱਚ ਸਿੰਘਾਂ ਨੇ ਸਿੱਖੀ ਨਹੀਂ ਛੱਡੀ ਸੀ ਤੇ ਆਪਸੀ ਇਕੱਤਰਤਾ ਨਹੀਂ ਛੱਡੀ ਸੀ, ਆਪਸ 'ਚ ਬੈਠ ਕੇ ਮਸਲਿਆਂ ਨਾਲ ਨਜਿੱਠਦੇ ਸੀਗੇ। ਤੇ ਏਡੇ ਮਾੜੇ ਸਮੇਂ ਵਿੱਚੋਂ ਵੀ ਲੰਘ ਕੇ ਜਦੋਂ ਸਿੰਘਾਂ ਨੂੰ ਗੋਲੀ ਦਾ ਆਰਡਰ ਸੀ ਵੀ ਇਹਨਾਂ ਦੇ ਜੰਮਦੇ ਬੱਚਿਆਂ ਦੇ ਸਿਰ ਵੱਢ ਲਿਆਓ, ਉਹ ਸਮਾਂ ਅਸੀਂ ਝੱਲਿਆ ਹੋਇਆ ਤੇ ਅੱਜ ਤਾਂ ਅਸੀਂ ਬਹੁਤ ਸੌਖੇ ਹਾਂ ਸਾਰੇ। ਸੋ ਆਪਾਂ ਇਕੱਤਰਤਾ ਕਰਿਆ ਕਰੀਏ, ਐਂ ਪਿੰਡੋਂ ਪਿੰਡੀ ਇੱਕ ਦਿਨ ਰੱਖੀਏ, ਇਕੱਠੇ ਹੋ ਕੇ ਚੱਲੀਏ ਇੱਕ ਦੂਜੇ ਦੇ ਰਾਏ ਨਾਲ ਤੇ ਡਟ ਕੇ ਖੜੋ, ਗੁਰੂ ਸਾਹਿਬ ਜੀ ਫਤਿਹ ਬਖਸ਼ਣਗੇ। ਸਭ ਦਾ ਧੰਨਵਾਦ ਜੀ। ਹੁਣ ਸ਼ੇਅਰ ਕਰਕੇ ਆਪਣਾ ਫਰਜ਼ ਤੁਸੀਂ ਨਿਭਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।